ਪਾਲਤੂ ਬਣਨਾ ਕਿ ਪੱਤਰਕਾਰ ਬਣਨਾ, ਇਹ ਤੈਅ ਕਰਨਾ ਪਏਗਾ। ਇਸ ਟਾਈਮ ਸਮਾਜ ਦੇ ਉੱਪਰ ਸਭ ਤੋਂ ਵੱਡਾ ਪ੍ਰਭਾਵ ਮੈਨੂੰ ਲੱਗਦਾ ਮੀਡੀਆ ਪਾਉਂਦਾ। ਸਾਡੇ ਦੇਸ਼ ਦੀ ਪੱਤਰਕਾਰੀ ਨੇ ਤੈਅ ਕਰ ਲਿਆ ਵੀ ਅਸੀਂ ਕਿਸੇ ਦੇ ਪਾਲਤੂ ਨਹੀਂ ਬਣਨਾ, ਅਸੀਂ ਪੱਤਰਕਾਰ ਬਣਨਾ। ਉਸ ਦਿਨ ਇਸ ਸਮਾਜ ਦਾ ਇੱਕ ਨਵਾਂ ਪੰਨਾ ਲਿਖਿਆ ਜਾਏਗਾ। ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਬੰਨ੍ਹ ਲਾਇਆਂ ਹਰ ਛੱਲ ਨਹੀਂ ਰੁਕਦੀ। ਸਾਡੇ ਮਨਦੀਪ ਹੋਰਾਂ ਨੇ ਇਹ ਸਾਬਤ ਕੀਤਾ। ਮਿੱਤਰ ਪਿਆਰਿਓ, ਹਰ ਤਰ੍ਹਾਂ, ਹਰ ਪਾਸੇ ਤਿੰਨ ਤਰ੍ਹਾਂ ਦੇ ਲੋਕ ਨੇ, ਇੱਕ ਹਕੂਮਤਾਂ ਨਾਲ, ਇੱਕ ਵਿੱਚ ਵਿਚਾਲੇ ਵਾਲੇ ਔਰ ਇੱਕ ਗੱਡ ਕੇ ਲੋਕਾਂ ਨਾਲ ਖੜਨ ਵਾਲੇ। ਇਹ ਤਿੰਨ ਕੈਟਾਗਰੀਆਂ ਤੋਂ ਵੱਖਰੀ ਕੋਈ ਕੈਟਾਗਰੀ ਨਹੀਂ। ਮੀਡੀਆ ਦੇ ਵਿੱਚ ਵੀ ਇਸੇ ਤਰ੍ਹਾਂ। ਇਸ ਟਾਈਮ ਸਮਾਜ ਦੇ ਉੱਪਰ ਸਭ ਤੋਂ ਵੱਡਾ ਪ੍ਰਭਾਵ ਮੈਨੂੰ ਲੱਗਦਾ ਮੀਡੀਆ ਪਾਉਂਦਾ। ਲੋਕ ਰਾਏ ਬਣਾਉਣੀ ਹੈ, ਕੋਈ ਮੁੱਦਾ ਚੱਕਣਾ, ਕਿਸੇ ਚੀਜ਼ ਨੂੰ ਮਿੱਟੀ ਕਰਨਾ, ਕਿਸੇ ਚੀਜ਼ ਨੂੰ ਚੱਕਣਾ, ਤਾਂ ਇਸ ਦੌਰ ਦੇ ਅੰਦਰ ਪੱਤਰਕਾਰਾਂ ਨੂੰ ਇੱਕ ਵੱਡੀ ਪ੍ਰੇਰਣਾ ਦੀ ਲੋੜ ਹੈ। ਪਾਲਤੂ ਬਣਨਾ ਕਿ ਪੱਤਰਕਾਰ ਬਣਨਾ, ਇਹ ਤੈਅ ਕਰਨਾ ਪਏਗਾ। ਔਰ ਜਿਸ ਦਿਨ ਸਾਡੇ ਦੇਸ਼ ਦੀ ਪੱਤਰਕਾਰੀ ਨੇ ਤੈਅ ਕਰ ਲਿਆ ਵੀ ਅਸੀਂ ਕਿਸੇ ਦੇ ਪਾਲਤੂ ਨਹੀਂ ਬਣਨਾ, ਅਸੀਂ ਪੱਤਰਕਾਰ ਬਣਨਾ, ਉਸ ਦਿਨ ਇਸ ਸਮਾਜ ਦਾ ਇੱਕ ਨਵਾਂ ਪੰਨਾ ਲਿਖਿਆ ਜਾਏਗਾ। ਅੱਜ ਮਨਦੀਪ ਹੋਰੀਂ ਔਰ ਹੋਰ ਕੁਝ ਪੱਤਰਕਾਰ, ਬਹੁਤ ਥੋੜ੍ਹੇ, ਮੈਂ ਇਹ ਸ਼ਬਦ ਵਿਸ਼ੇਸ਼ ਤੌਰ ਤੇ ਵਰਤਾਂਗਾ, ਅੱਜ ਵੀ ਇੱਥੇ ਵੱਡੀ ਗਿਣਤੀ ਉਹ ਪੱਤਰਕਾਰ ਨਹੀਂ ਆਏ ਜਿਹੜੇ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਨੇ। ਮੈਂ ਕਹਿੰਦਾ ਜਿਹੜੇ ਸੱਚੇ ਪੱਤਰਕਾਰ ਨੇ, ਜਿਹੜੇ ਲੋਕਾਂ ਨਾਲ ਖੜਦੇ ਨੇ, ਲੱਖ ਵਾਰ ਸਲਾਮ ਹੈ ਉਹਨਾਂ ਨੂੰ। ਪਰ ਜਿਹੜੇ ਪਾਲਤੂ ਬਣੇ ਨੇ, ਉਹ ਯਾਦ ਰੱਖਣ, ਇਤਿਹਾਸ ਕਬਰਾਂ 'ਚ ਪਿਆਂ ਨੂੰ ਵੀ ਜੁੱਤੀਆਂ ਮਾਰਦਾ। ਆਉਣ ਵਾਲੀਆਂ ਨਸਲਾਂ ਸਾਨੂੰ ਲਾਹਨਤਾਂ ਪਾਉਣਗੀਆਂ, ਆਉਣ ਵਾਲੀ ਪੀੜ੍ਹੀ ਸਾਨੂੰ ਪੁੱਛੇਗੀ, ਉਦੋਂ ਤੁਸੀਂ ਕੀ ਕਰ ਰਹੇ ਸੀ ਜਦੋਂ ਲੋਕ ਮਰ ਰਹੇ ਸੀ? ਉਹ ਕਹਿੰਦਾ, ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ, ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਔਰ ਅੱਜ ਸਰਕਾਰਾਂ ਦਾ, ਹਕੂਮਤਾਂ ਦਾ ਵੱਡਾ ਜ਼ੋਰ ਲੱਗਾ ਵੀ ਪੱਤਰਕਾਰਾਂ ਦੀ ਆਵਾਜ਼ ਦੱਬਣੀ ਹੈ, ਔਰ ਕਿਸੇ ਇੱਕ ਸਰਕਾਰ ਦਾ ਨਹੀਂ ਲੱਗਾ, ਜਿਹੜੀ ਵੀ ਰਹੀ ਹੈ ਉਹਦਾ ਹੀ ਲੱਗਾ। ਮਤਲਬ ਜਦੋਂ ਅਸੀਂ ਇਹਦੇ 'ਚ ਡਿਫਰੈਂਸ ਕਰ ਦਿੰਦੇ ਹਾਂ ਤਾਂ ਅਸੀਂ ਫਿਰ ਸਿਸਟਮ ਨੂੰ ਠੀਕ ਤਰੀਕੇ ਨਾਲ ਸਮਝ ਨਹੀਂ ਰਹੇ ਹੁੰਦੇ। ਰਾਜ ਪ੍ਰਬੰਧ ਲੋਕਾਂ ਦੀ ਗੱਲ ਕਰਨ ਵਾਲਿਆਂ ਨੂੰ ਹਰ ਸਮੇਂ ਦਬਾਉਂਦਾ ਰਿਹਾ ਤੇ ਦਬਾਉਂਦਾ ਰਹੇਗਾ, ਜਦੋਂ ਤੱਕ ਲੋਕਾਂ ਦੀ ਪੁੱਗਤ ਵਾਲਾ ਰਾਜ ਨਹੀਂ ਆਉਂਦਾ। ਸੋ ਪਿਛਲੇ ਦਿਨੀਂ ਲੱਖੋਕੇ ਬਹਿਰਾਮ ਪਿੰਡ ਦੇ ਵਿੱਚ ਤਿੰਨ ਮੁੰਡੇ ਇੱਕੋ ਦਿਨ ਨਸ਼ੇ ਦੇ ਨਾਲ ਮਰੇ ਫਿਰੋਜ਼ਪੁਰ 'ਚ। ਔਰ ਉੱਥੇ ਜਿਹੜਾ ਪੁਲਿਸ ਅਫਸਰ ਆਇਆ, ਜਦੋਂ ਮੈਂ ਉਹਨੂੰ ਪੁੱਛਿਆ ਤਾਂ ਉਹ ਕਹਿ ਰਿਹਾ ਸੀ ਹਾਰਟ ਅਟੈਕ ਨਾਲ ਮਰ ਗਏ, ਇਹ ਤਾਂ ਬਿਮਾਰੀ ਹੀ ਲੱਗੀ ਸੀ ਇਹਨਾਂ ਨੂੰ। ਅੱਜ ਮੈਨੂੰ ਲੱਗਦਾ ਪੂਰੇ ਪੰਜਾਬ ਔਰ ਪੂਰੇ ਦੇਸ਼ ਦੇ ਪੱਤਰਕਾਰਾਂ ਨੂੰ ਇਹ ਤੈਅ ਕਰਨਾ ਚਾਹੀਦਾ। ਇੱਕ ਪਾਸੇ ਆ ਲੋਕ ਕਤਾਰਾਂ ਬੰਨ੍ਹ ਕੇ ਜੂਝ ਰਹੇ ਨੇ ਆ ਜਥੇਬੰਦੀਆਂ ਵਾਲੇ। ਦਿੱਲੀ ਅੰਦੋਲਨ ਵੇਲੇ ਵੀ ਸਿੱਧੀ ਲੀਕ ਖਿੱਚੀ ਗਈ ਸੀ, ਪੱਤਰਕਾਰ ਕੌਣ ਨੇ ਤੇ ਪਾਲਤੂ ਕੌਣ ਨੇ, ਔਰ ਉਹ ਲੀਕ ਗੂੜ੍ਹੀ ਹੁੰਦੀ ਜਾ ਰਹੀ ਆ। ਮੈਂ ਇਸ ਪੇਸ਼ੇ 'ਚ ਹਾਂ ਔਰ ਇਸੇ ਦੀ ਗੱਲ ਕਰਾਂਗਾ। ਅੱਜ ਤੁਸੀਂ ਇੱਥੇ ਦੇਖੋ ਕਿੰਨੇ ਕੁ ਨੇ ਪੱਤਰਕਾਰ ਜਿਹੜੇ ਮਨਦੀਪ ਦੀ ਮਦਦ ਦੇ ਉੱਪਰ ਜਾਂ ਮਨਦੀਪ ਦੀ ਆਵਾਜ਼ ਬਣਨ ਆਏ ਨੇ। ਗੱਲ ਇਕੱਲੇ ਮਨਦੀਪ ਦੀ ਨਹੀਂ, ਇਹ ਜਿਹੜੀ ਅੱਜ ਗੋਲੀ ਮਨਦੀਪ ਨੂੰ ਵੱਜਣ ਦੀ ਧਮਕੀ ਆਈ ਆ, ਮਤ ਸੋਚਿਓ ਵੀ ਇਹ ਇੱਕ ਕਿਸੇ ਛੋਕਰੇ ਨੇ ਦਿੱਤੀ ਆ। ਇਹ ਧਮਕੀ ਸਿਸਟਮ ਦੀ ਦਿੱਤੀ ਧਮਕੀ ਆ, ਇਹ ਰਾਜ ਪ੍ਰਬੰਧ ਦੀ ਧਮਕੀ ਆ, ਜਿਹੜੀ ਦਿੱਤੀ ਕਿਸੇ ਦੇ ਰਾਹੀਂ ਗਈ ਆ। ਮਨਦੀਪ ਕਹਿੰਦਾ ਪਹਿਲਾਂ ਪੁਲਿਸ ਦਾ ਫੋਨ ਆਇਆ ਵੀ ਵੀਡੀਓ ਡਿਲੀਟ ਕਰ ਦੇ, ਜਦੋਂ ਨਹੀਂ ਕੀਤੀ, ਬਾਅਦ ਚ ਆਇਆ ਉਹਨਾਂ ਦਾ ਫੋਨ ਵੀ ਗੋਲੀ ਮਾਰਾਂਗੇ ਨਹੀਂ ਤਾਂ ਡਿਲੀਟ ਕਰ ਦੇ। ਤਾਂ ਫਿਰ ਇਹ ਕੋਈ ਨਿਆਣਾ ਇੱਥੇ ਕੋਈ ਨਹੀਂਗਾ ਵੀ ਕੌਣ ਫੋਨ ਕਰਾਉਂਦਾ। ਪਿਛਲੇ ਦਿਨੀਂ ਡੀਆਈਜੀ ਭੁੱਲਰ ਫੜਿਆ। ਸਰਕਾਰ ਉਦੋਂ ਬਾਅਦ ਵੀ ਕਹਿੰਦੀ ਆ, ਭਗਵੰਤ ਮਾਨ ਸਾਹਿਬ, ਵੀ ਅਸੀਂ ਤਾਂ ਜ਼ੀਰੋ ਟੋਲਰੈਂਸ ਸਾਡੀ ਭ੍ਰਿਸ਼ਟਾਚਾਰ ਦੇ ਮੁੱਦੇ ਤੇ। ਸਭ ਤੋਂ ਸਾਊ ਜਿਹਨੂੰ ਮੰਨਦੇ ਸੀ ਉਹ ਤਾਂ ਫੜਿਆ ਗਿਆ, ਬਾਕੀ ਤਾਂ ਫਿਰ ਉਦੋਂ ਘੱਟ ਹੀ ਸਾਊ ਨੇ, ਉਹ ਕੀ ਹੋਣਗੇ? ਸੋ ਜੇਕਰ ਭਗਵੰਤ ਮਾਨ ਸਾਹਿਬ ਹੋਰਾਂ ਨੇ ਦੇਖਣਾ ਵੀ ਇੱਥੇ ਚੱਲ ਕੀ ਰਿਹਾ, ਤਾਂ ਮੈਂ ਕੱਲ੍ਹ ਮੇਰੇ ਚੈਨਲ ਤੋਂ ਵੀ ਇੱਕ ਸਲਾਹ ਦਿੱਤੀ ਸੀ, ਇੱਥੇ ਵੀ ਦੇਣੀ ਚਾਹੂੰਗਾ। ਬੜੇ ਵਧੀਆ ਕਲਾਕਾਰ ਨੇ, ਮੰਜੇ ਹੋਏ ਐਕਟਰ ਨੇ, ਵੈਸੇ ਤਾਂ ਉਹਨਾਂ ਨੂੰ ਸਾਰਾ ਹੀ ਪਤਾ ਵੀ ਕੀ ਚੱਲ ਰਿਹਾ, ਕੋਈ ਭੁਲੇਖਾ ਨਹੀਂ, ਪਰ ਜੇ ਫਿਰ ਵੀ ਕਿਤੇ ਹੋਵੇ ਤਾਂ ਕਈ ਵਾਰੀ ਜੀ ਹਜ਼ੂਰੀਏ ਨਹੀਂ ਦੱਸਦੇ ਥੱਲੇ ਹੋ ਕੀ ਰਿਹਾ। ਮਾਨ ਸਾਹਿਬ, ਮੇਰੀ ਬੇਨਤੀ ਆ, ਸਲਾਹ, ਤੁਸੀਂ ਚੰਗੇ ਕਲਾਕਾਰ ਹੋ, ਹਰ ਰੋਲ ਕਰ ਲੈਂਦੇ ਹੋ। ਝੰਡੇ ਅਮਲੀ ਦਾ ਰੋਲ ਤੁਸੀਂ ਕਰਦੇ ਰਹੇ, ਬੀਬੋ ਭੂਆ ਦਾ ਤੁਸੀਂ ਕਰਦੇ ਰਹੇ, ਜੁਗਨੂ ਦਾ ਤੁਸੀਂ ਕਰਦੇ ਰਹੇ। ਇੱਕ ਵਾਰੀ ਫਿਰ ਭੇਸ ਬਦਲ ਕੇ ਮਾਨਯੋਗ ਮੁੱਖ ਮੰਤਰੀ ਸਾਹਿਬ, ਝੰਡੇ ਅਮਲੀ ਦਾ ਰੋਲ ਧਾਰਨ ਕਰਕੇ ਭੇਸ ਬਦਲ ਕੇ ਜਿਹੜੇ ਮਰਜ਼ੀ ਦਫ਼ਤਰ 'ਚ ਜਾਓ, ਉਵੇਂ ਝੱਗਾ ਕੁੜਤਾ ਪਾ ਕੇ ਚਾਦਰਾ, ਥਾਣੇ ਜਾਓ, ਉਹਨਾਂ ਨੂੰ ਕਹੋ ਜੀ ਰਿਪੋਰਟ ਦਰਜ ਕਰਾਉਣੀ ਹੈ, ਤੁਹਾਨੂੰ ਪਤਾ ਲੱਗ ਜੂ ਕਿੰਨਾ ਕੁ ਭ੍ਰਿਸ਼ਟਾਚਾਰ ਖਤਮ ਹੋਇਆ। ਬਿਜਲੀ ਦਫ਼ਤਰ ਜਾਓ, ਪਟਵਾਰਖਾਨੇ ਜਾਓ, ਤਹਿਸੀਲਦਾਰ ਦਫ਼ਤਰ ਜਾਓ, ਪਰ ਭੇਸ ਬਦਲ ਕੇ ਤੁਸੀਂ ਬੀਬੋ ਭੂਆ ਬਣਨਾ ਕਿ ਝੰਡਾ ਅਮਲੀ, ਇਹ ਤੁਸੀਂ ਤੈਅ ਕਰ ਲਓ, ਐਕਟਰ ਤੁਸੀਂ ਵਧੀਆ, ਪਰ ਵੇਖੋ ਜਾ ਕੇ, ਤੁਹਾਨੂੰ ਪਤਾ ਲੱਗ ਜੂਗਾ ਹਾਲ ਕੀ ਆ। ਅੰਤ ਤੇ ਮੈਂ ਇੱਕ ਗੱਲ ਕਹਿ ਕੇ ਆਪਣੀ ਗੱਲ ਸਮਾਪਤ ਕਰਦਾ। ਇੱਥੇ ਨਿਰਾਸ਼ ਨਾ ਹੋਇਓ, ਉਮੀਦਾਂ ਨੇ, ਸਭ ਕੁਝ ਬਦਲੇਗਾ।
ਅੱਜ ਨਹੀਂ ਤੇ ਕੱਲ੍ਹ ਤੁਰੇਗੀ, ਤੁਰਿਆ ਚੱਲ। ਅੱਜ ਨਹੀਂ ਤੇ ਕੱਲ੍ਹ ਤੁਰੇਗੀ, ਤੁਰਿਆ ਚੱਲ। ਮੰਜ਼ਿਲ ਤੇਰੇ ਵੱਲ ਤੁਰੇਗੀ, ਤੁਰਿਆ ਚੱਲ। ਕਿਉਂ ਡਰਦਾ ਏਂ ਤੂੰ ਸਾਗਰ ਦੀਆਂ ਛੱਲਾਂ ਤੋਂ? ਅੱਗੇ ਅੱਗੇ ਛੱਲ ਤੁਰੇਗੀ, ਤੁਰਿਆ ਚੱਲ। ਅੱਜ ਚਲਾ ਦੇ ਗੱਲ ਭਾਵੇਂ ਤੂੰ ਕੱਲਾ ਹੀ ਏਂ, ਇੱਕ ਦਿਨ ਹਰ ਥਾਂ ਗੱਲ ਤੁਰੇਗੀ, ਤੁਰਿਆ ਚੱਲ। ਇੱਕ ਦਿਨ ਹਰ ਥਾਂ ਗੱਲ ਤੁਰੇਗੀ, ਤੁਰਿਆ ਚੱਲ। ਮਿਹਰਬਾਨੀ।